ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਸਤਿਗੁਰਾਂ ਦਾ ਚਰਨਾਂ ਦਾ ਧਿਆਨ ਧਰ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਹੀ ਵਡ ਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਸੋਲ੍ਹਵੀਂ ਅਸ਼ਟਪਦੀ ਆਪ ਸੋਲ੍ਹਵੀਂ ਅਸ਼ਟਪਦੀ ਦੀ ਸਤਵੀਂ ਪੌੜੀ ਸਰਵਣ ਕੀਤੀ ਆ। ਅੱਠਵੀਂ ਪੌੜੀ ਦੇ ਵਿੱਚ ਸਤਿਗੁਰੂ ਗੁਰੂ ਗਰੀਬ ਨਵਾਜ ਕੀ ਫਰਮਾ ਰਹੇ ਨੇ, ਆਓ ਕੀ ਉਪਦੇਸ਼ ਦੇ ਰਹੇ ਹਨ, ਸਤਿਗੁਰਾਂ ਦੇ ਬਚਨਾਂ ਨੂੰ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੁਝਿਆ ਤਿਸ ਆਇਆ ਸੁਆਦ। ਬਿਸਮਨ ਬਿਸਮ ਭਏ ਬਿਸਮਾਦ। ਸਤਿਗੁਰੂ ਫਰਮਾਉਂਦੇ ਹਨ, ਬਿਸ ਬਿਸ ਦਾ ਅਰਥ ਹੈ ਵਿਸ਼ੇ ਵਿਕਾਰ ਤੇ ਮਨ ਅਰਥ ਹੈ ਕਿ ਹਿਰਦਾ। ਬਿਸ ਮਨ ਤੇ ਵਿਸ਼ੇ ਵਿਕਾਰਾਂ ਦੇ ਵਿੱਚ ਜਿਸ ਦਾ ਹਿਰਦਾ ਜੁੜਿਆ ਹੋਵੇ, ਜਿਸ ਦਾ ਵਿਸ਼ੇ ਵਿਕਾਰਾਂ ਦੇ ਵਿੱਚ ਹੀ ਮਨ ਲੱਗਾ ਹੋਵੇ, ਮਹਾਰਾਜ ਕਹਿੰਦੇ ਬਿਸਮ, ਬਿਸਮ ਦਾ ਅਰਥ ਹੈ ਕਿ ਵਿਕਾਰਾਂ ਨੂੰ ਰੋਕ ਲੈਣਾ। ਤੇ ਜਿਹੜਾ ਆਪਣੇ ਮਨ ਦੇ ਆਪਣੇ ਹਿਰਦੇ ਨੂੰ ਵਿਕਾਰਾਂ ਵੱਲੋਂ ਰੋਕ ਲਵੇ, ਭਏ ਬਿਸਮਾਦ, ਮਹਾਰਾਜ ਕਹਿੰਦੇ ਉਹ ਬਿਸਮਾਦ ਫਿਰ ਉਹ ਪ੍ਰਾਣੀ ਅਚਰਜ ਰੂਪ ਹੋ ਜਾਂਦੇ ਹਨ, ਅਚਰਜ ਸਰੂਪ ਹੋ ਜਾਂਦੇ ਨੇ, ਜਿਹੜੇ ਵਿਸ਼ੇ ਵਿਕਾਰਾਂ ਨੂੰ ਰੋਕ ਲੈਂਦੇ ਹਨ, ਵਿਸ਼ੇ ਵਿਕਾਰਾਂ ਨੂੰ ਥੰਮ ਲਾ ਦਿੰਦੇ ਹਨ, ਭਾਵ ਉਹਨਾਂ ਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਜਿੱਤ ਲੈਂਦੇ ਹਨ। ਤੇ ਮਹਾਰਾਜ ਕਹਿੰਦੇ ਭਏ ਬਿਸਮਾਦ ਭਾਵ ਕਿ ਉਹ ਅਚਰਜ ਸਰੂਪ ਹੋ ਜਾਂਦੇ ਹਨ ਆਪਣੇ ਮਨ ਵਿਸ਼ੇ ਵਿਕਾਰਾਂ ਨੂੰ ਰੋਕ ਕੇ।
ਜਿਨ ਬੁਝਿਆ ਤਿਸ ਆਇਆ ਸਵਾਦ। ਤੇ ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਨੂੰ ਬੁੱਝ ਲਿਆ, ਜਿਨ੍ਹਾਂ ਨੇ ਪਛਾਣ ਲਿਆ, ਜਿਨ੍ਹਾਂ ਨੇ ਵਾਹਿਗੁਰੂ ਦੀ ਪ੍ਰਾਪਤੀ ਨੂੰ ਮਤਲਬ ਵੀ ਰਸਤਾ ਬੁੱਝ ਲਿਆ ਵੀ ਕਿਵੇਂ ਮਹਾਰਾਜ ਨੂੰ ਨਾਮ ਜਪਣਾ, ਅੰਮ੍ਰਿਤ ਵੇਲੇ ਉੱਠਣਾ ਆ, ਅੰਮ੍ਰਿਤ ਵੇਲੇ ਸਤਿਗੁਰਾਂ ਦਾ, ਜਿਸ ਨੇ ਇਸ ਚੀਜ਼ ਨੂੰ ਬੁੱਝ ਲਿਆ ਕਿ ਇਹ ਸਰੀਰ ਬੜਾ ਮੁਸ਼ਕਲਾਂ ਨਾਲ ਮਿਲਿਆ, ਚੁਰਾਸੀ ਲੱਖ ਦਾ ਗੇੜ ਕੱਟ ਕੇ, ਤਿਸ ਆਇਆ ਸਵਾਦ। ਉਹਨਾਂ ਨੂੰ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦਾ ਸਵਾਦ ਆਉਂਦਾ ਆ। ਫਿਰ ਉਹਨਾਂ ਨੂੰ ਅੰਮ੍ਰਿਤ ਵੇਲੇ ਉੱਠਣ ਦਾ ਸਵਾਦ ਆਉਂਦਾ ਆ, ਉਹਨਾਂ ਨੂੰ ਬੰਦਗੀ ਕਰਨ ਦਾ ਸਵਾਦ ਆਉਂਦਾ ਆ। ਜਿਵੇਂ ਦ੍ਰਿਸ਼ਟਾਂਤ ਵੀ ਜਿਵੇਂ ਇੱਕ ਉਦਾਹਰਨ ਹੈ ਕਿ ਇੱਕ ਕੀੜੀ ਨੂੰ ਮਿਸ਼ਰੀ ਦਾ ਵੱਡਾ ਢੇਰ ਮਿਲਿਆ, ਉਹ ਨਾਲ ਦੀਆਂ ਕੀੜੀਆਂ ਨਾਲ ਜਿਹੜੀਆਂ ਉਸਦੇ ਜਿਵੇਂ ਸਾਡੇ ਮਨੁੱਖਾਂ ਦੇ ਜੀਵ ਮਿੱਤਰ ਹੁੰਦੇ ਨੇ, ਦੋਸਤ ਹੁੰਦੇ ਨੇ, ਸੱਜਣ ਹੁੰਦੇ ਨੇ, ਇਸੇ ਤਰ੍ਹਾਂ ਉਹ ਆਪਣੇ ਨਾਲ ਦੀਆਂ ਕੀੜੀਆਂ ਨੂੰ ਕਹਿਣ ਲੱਗੇ ਕਿ ਕਿੱਧਰ ਭਟਕਦੀਆਂ ਫਿਰਦੀਆਂ ਹੋ, ਚਲੋ ਤੁਹਾਨੂੰ ਮਿਸ਼ਰੀ ਦੇ ਢੇਰ ਕੋਲ ਲੈ ਕੇ ਚੱਲਾਂ। ਕੀੜੀਆਂ ਨਾਲ ਚੱਲ ਗਈਆਂ, ਮਿਸ਼ਰੀ ਨੂੰ ਖਾਣ ਲੱਗੀਆਂ, ਸਵਾਦ ਨਾ ਆਇਆ, ਕਹਿਣ ਲੱਗੀਆਂ ਇਹ ਮਿਸ਼ਰੀ ਨਹੀਂ ਕੁਝ ਹੋਰ ਹੀ ਹੈ, ਸਵਾਦ ਨਹੀਂ ਆਇਆ। ਤਾਂ ਇਹ ਇੱਕ ਕੀੜੀ ਕਹਿਣ ਲੱਗੀ ਜਿਹੜੀ ਲੈ ਕੇ ਗਈ ਸੀ ਉਹਨਾਂ ਨੂੰ ਵੀ ਕਹਿੰਦੀ ਤੁਹਾਡੇ ਮੂੰਹ ਨੂੰ ਵੀ ਮੂੰਹ ਦਿਖਾਉਣਾ ਕਰੋ। ਜਦ ਮੂੰਹ ਉਹਨਾਂ ਦਾ ਦੇਖਿਆ ਤੇ ਉਹਨੇ ਲਿੱਦਾਂ ਦੇ ਡੱਕੇ ਫੜੇ ਹੋਏ ਸਨ। ਕਹਿਣ ਲੱਗੇ ਕਿ ਭੈਣੋ ਆਪਣੇ ਮੂੰਹਾਂ ਵਿੱਚੋਂ ਲਿੱਦਾਂ ਦੇ ਡੱਕੇ ਕੱਢਣਾ ਕਰੋ, ਵੀ ਉਹਨਾਂ ਨੂੰ ਛੱਡਣਾ ਕਰੋ, ਪਾਣੀ ਨਾਲ ਮੂੰਹ ਧੋ ਕੇ ਖਾਓ, ਫਿਰ ਤੁਹਾਨੂੰ ਮਿਸ਼ਰੀ ਦਾ ਸਵਾਦ ਆਵੇਗਾ। ਜਦ ਮੂੰਹ ਸਾਫ਼ ਕਰਕੇ ਖਾਣ ਲੱਗੀਆਂ ਤਾਂ ਮਿਸ਼ਰੀ ਦੇ ਨੇੜੇ ਹੀ ਰਹਿਣ ਲੱਗੀਆਂ, ਫਿਰ ਮਿਸ਼ਰੀ ਦੇ ਲਾਗੋਂ ਜਾਣ ਨਾ, ਫਿਰ ਬਹੁਤ ਮਿਸ਼ਰੀ ਨੂੰ ਚੱਖਦੀਆਂ ਨੇ। ਇੱਕ ਦ੍ਰਿਸ਼ਟਾਂਤ ਆ। ਤੇ ਇਸੇ ਤਰ੍ਹਾਂ ਹੀ ਇਸੇ ਪ੍ਰਕਾਰ ਹੀ ਅਸੀਂ ਜੀਵ ਵੀ ਸਾਰੇ ਚਾਹੁੰਦੇ ਹਨ ਕਿ ਸਾਨੂੰ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੋਵੇ, ਪਰ ਵਾਸ਼ਨਾ ਰੂਪੀ ਲਿੱਦ ਦੇ ਡੱਕੇ ਸਾਡੇ ਅੰਤਕਰਨ ਰੂਪੀ ਮੂੰਹ ਦੇ ਵਿੱਚ ਪਏ ਹੋਏ ਹਨ। ਜੇ ਵਿਰਾਗ ਰੂਪੀ ਪਾਣੀ ਨਾਲ ਮੂੰਹ ਧੋ ਲਈਏ ਤਾਂ ਫਿਰ ਅੰਮ੍ਰਿਤ ਰੂਪ ਨਾਮ ਦਾ ਆਨੰਦ ਉਹਨਾਂ ਨੂੰ ਆਵੇਗਾ ਜਿਨ੍ਹਾਂ ਦੇ ਮਨ ਰੂਪੀ ਮੁਖ ਵਿੱਚੋਂ ਲਿੱਦ ਦੇ ਡੱਕੇ ਨਿਕਲੇ ਨੇ, ਜਿਨ੍ਹਾਂ ਨੇ ਆਪਣੇ ਵਿਸ਼ੇ ਵਿਕਾਰਾਂ ਦੇ ਡੱਕੇ ਆਪਣੇ ਮੂੰਹ ਦੇ ਵਿੱਚੋਂ ਕੱਢ ਦਿੱਤੇ ਨੇ, ਭਾਵ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ 'ਚ ਲੱਗੇ ਨੇ, ਉਹਨਾਂ ਨੂੰ ਹੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦਾ ਸਵਾਦ ਆਉਂਦਾ ਹੈ। ਪ੍ਰਭ ਕੈ ਰੰਗ ਰਾਚ ਜਨ ਰਹੇ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਦੇ ਵਿੱਚ ਜਿਹੜੇ ਰਾਚ ਰਚੇ ਗਏ ਨੇ, ਜਿਨ੍ਹਾਂ ਨੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਤਦਾਕਾਰ ਹੋ ਰਹੇ ਹਨ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਦੇ ਵਿੱਚ ਰੰਗੇ ਗਏ ਨੇ। ਮਹਾਰਾਜ ਕਹਿੰਦੇ ਨੇ ਕਿਉਂਕਿ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਦੇ ਵਿੱਚ ਰੰਗ ਜਾਣਾ। ਮਹਾਰਾਜ ਕਹਿੰਦੇ ਨਾ ਲਾਲ ਰੰਗ ਤਿਸ ਕੋ ਲੱਗਾ ਸੋਈ ਵਡ ਭਾਗਾ। ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਦਾ ਰੰਗ ਲੱਗਣਾ ਭਾਗਾਂ ਵਾਲਿਆਂ ਦੀ ਨਿਸ਼ਾਨੀ ਹੈ। ਕਿਉਂਕਿ ਅੱਜ ਵੀ ਅਸੀਂ ਦੱਬੀਆਂ ਪਖੰਡੀਆਂ ਦੇ ਡੇਰਿਆਂ ਤੇ ਜਾਂਦੇ ਹਾਂ, ਉਹ ਕਿਸੇ ਨਾ ਕਿਸੇ ਦਿਨ ਜਦੋਂ ਅਸੀਂ ਮਨੁੱਖ ਦੇ ਨਾਲ ਨਹੀਂ ਜੁੜਨਾ ਚਾਹੀਦਾ, ਕਿਉਂਕਿ ਮਨੁੱਖਾਂ ਦੇ ਨਾਲ ਜੁੜੋਗੇ ਕਿਉਂਕਿ ਇਹ ਰੰਗ ਫਿੱਕੇ ਪੈ ਜਾਂਦੇ ਨੇ, ਪਿਆਰ ਫਿੱਕਾ ਪੈ ਜਾਂਦਾ ਆ, ਦੋਸਤ ਫਿੱਕੇ ਪੈ ਜਾਂਦੇ ਨੇ, ਸੱਜਣ ਮਿੱਤਰ ਫਿੱਕੇ ਪੈ ਜਾਂਦੇ ਨੇ, ਘਰ ਦੇ ਫਿੱਕੇ ਪੈ ਜਾਂਦੇ ਨੇ। ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਜਿਹੜਾ ਰੰਗ ਲੱਗਣਾ, ਉਸ ਦੀ ਬੰਦਗੀ ਦਾ ਪਿਆਰ ਲੱਗਣਾ, ਇਹ ਕਦੇ ਵੀ ਫਿੱਕਾ ਨਹੀਂ ਪਵੇਗਾ। ਇਹ ਦੂਣਾ ਚੜੇਗਾ, ਦੂਣਾ ਦੂਣ ਸਵਾਈ ਚੜ੍ਹਦਾ ਹੀ ਜਾਵੇਗਾ। ਇਸ ਤਰ੍ਹਾਂ ਦੱਬੀਆਂ ਪਖੰਡੀਆਂ ਦੇ ਡੇਰਿਆਂ ਤੇ ਜਾਣ ਵਾਲੀਆਂ ਬੀਬੀਆਂ ਵੀ ਫਿਰ ਉਸ ਸਮੇਂ ਉਹਨਾਂ ਨੂੰ ਵੀ ਬੇਇੱਜ਼ਤ ਹੋ ਕੇ ਨਿਕਲਣਾ ਪੈਂਦਾ ਇੱਥੋਂ, ਕਿਉਂਕਿ ਰੰਗ ਫਿੱਕੇ ਪੈ ਜਾਂਦੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਘੇਰ ਲੈਂਦਾ ਹੈ। ਇਸ ਤਰ੍ਹਾਂ ਜੇ ਉਹਨਾਂ ਦਾ ਖਹਿੜਾ ਛੱਡ ਕੇ ਉਹ ਬੀਬੀਆਂ ਜਿਹੜੀਆਂ ਜਾਂਦੀਆਂ ਨੇ ਦੱਬੀਆਂ ਪਖੰਡੀਆਂ ਦੇ ਡੇਰਿਆਂ ਦੇ ਉੱਤੇ, ਉਹਨਾਂ ਦਾ ਖਹਿੜਾ ਛੱਡ ਕੇ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗ ਜਾਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਤੱਕਣ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਜੇ ਤੱਕ ਕਿਤੇ ਵੀ ਤੱਕੋਗੀ ਬੀਬੀ ਕੋਈ ਵੀ ਪਾਠ ਕਰਦੀ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਸਨੇ ਲੜ ਪਕੜਿਆ ਹੋਵੇ ਤੇ ਉਸ ਦੀ ਸ਼ੋਭਾ ਵੱਧਦੀ ਜਾਵੇਗੀ, ਭਾਵ ਕੀ ਘਟੇਗੀ ਨਹੀਂ। ਪਰ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅਸੀਂ ਦੱਬੀਆਂ ਪਖੰਡੀਆਂ ਡੇਰਿਆਂ ਦੇ ਵਿੱਚ ਜਾ ਕੇ ਘੁੰਮਣਾ ਕਰਦੇ ਹਾਂ, ਜਾ ਕੇ ਉੱਥੇ ਜਾਂਦੇ ਹਾਂ, ਪਰ ਉਹ ਰੰਗ ਜਦੋਂ ਫਿੱਕੇ ਪੈਂਦੇ ਨੇ ਤੇ ਫਿਰ ਆਪ ਬੇਇੱਜ਼ਤ ਹੋ ਕੇ ਬਾਹਰ ਨਿਕਲਦੀਆਂ ਨੇ ਤੇ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ। ਇਸ ਕਰਕੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਦੇ ਵਿੱਚ ਰੰਗਿਆ ਜਾਣਾ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਦੇ ਵਿੱਚ ਰੰਗਣਾ, ਉਸ ਦੀ ਬੰਦਗੀ ਕਰਨੀ, ਇਹ ਦਿਨੋਂ ਦਿਨ ਵੱਧਦੀ ਜਾਵੇਗੀ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੀਬੀ ਲੜ ਲੱਗੀ ਆ, ਇਹ ਜੀਵ ਇਹ ਮਨੁੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗਾ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰਦਾ ਹੈ, ਇਸ ਦਾ ਰੰਗ ਵੱਧਦਾ ਹੀ ਜਾਵੇਗਾ। ਭਾਵ ਕਿ ਮਨੁੱਖਾਂ ਦੇ ਉੱਤੇ ਆਸ ਰੱਖਣੀ, ਮਨੁੱਖਾਂ ਦੇ ਨਾਲ ਪਿਆਰ ਪਾਉਣਾ, ਰੰਗ ਲਾਉਣਾ, ਉਹ ਮਹਾਰਾਜ ਕਹਿੰਦੇ ਨੇ ਕਿ ਕਦੇ ਵੀ ਕਦੇ ਇਹ ਫਿੱਕਾ ਹੋ ਸਕਦਾ। ਇਸ ਕਰਕੇ ਜੇ ਰੰਗੇ ਜਾਣਾ ਹੈ ਤੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਨਾਲ ਰੰਗੇ ਰਹੋ। ਪ੍ਰਭ ਕੇ ਰੰਗ ਰਾਚ ਜਨ ਰਹੇ। ਅੱਗੇ ਫਰਮਾਉਂਦੇ ਹਨ, ਗੁਰ ਕੈ ਬਚਨ ਪਦਾਰਥ ਲਹੇ। ਤੇ ਮਹਾਰਾਜ ਕਹਿੰਦੇ ਗੁਰੂ ਦੇ ਬਚਨਾਂ ਦੇ ਨਾਲ, ਗੁਰੂ ਸਾਹਿਬ ਜੀ ਦੇ ਬਚਨ ਜਿਹੜੇ ਗੁਰੂ ਦੀ ਬਾਣੀ ਨੂੰ ਬੋਲਦੇ ਨੇ, ਗੁਰੂ ਦੀ ਅੰਮ੍ਰਿਤ ਵੇਲੇ ਉੱਠਦੇ ਨੇ, ਸਤਿਗੁਰਾਂ ਦੇ ਸਿਮਰਨ ਕਰਦੇ ਨੇ, ਵਾਹਿਗੁਰੂ ਗੁਰੂ ਮੰਤਰ ਦਾ ਸਿਮਰਨ ਕਰਦੇ ਨੇ। ਤੇਰ੍ਹਵੇਂ ਜਥੇਦਾਰ ਭਿੰਡਰਾਂ ਵਾਲੇ ਸੰਤ ਗਿਆਨੀ ਕਰਤਾਰ ਸਿੰਘ ਜੀ, ਸੰਤ ਮਹਾਂਪੁਰਸ਼ ਗਿਆਨੀ ਕਰਤਾਰ ਸਿੰਘ ਜੀ ਮਹਾਰਾਜ ਫਰਮਾਉਂਦੇ ਸਨ, ਕਿਉਂਕਿ ਗੁਰ ਕੈ ਬਚਨ ਪਦਾਰਥ ਲਹੇ ਕਿ ਭਾਵ ਸਾਰੇ ਪਦਾਰਥ ਮਿਲ ਜਾਂਦੇ ਨੇ ਜੇ ਗੁਰੂ ਦੀ ਬਾਣੀ ਨੂੰ ਬੋਲੀਏ, ਗੁਰੂ ਦੀ ਬਾਣੀ ਨੂੰ ਸਰਵਣ ਕਰੀਏ, ਗੁਰਾਂ ਦੀ ਬਾਣੀ ਨੂੰ ਵਿਚਾਰੀਏ, ਗੁਰਾਂ ਦੇ ਜਸ ਨੂੰ ਵਿਚਾਰੀਏ, ਸਤਿਗੁਰਾਂ ਦਾ ਕੀਰਤਨ ਕਰੀਏ ਬਾਣੀ ਦਾ, ਮਹਾਰਾਜ ਨੇ ਸਾਰੇ ਪਦਾਰਥ ਮਿਲ ਜਾਂਦੇ ਨੇ। ਇਸੇ ਤਰ੍ਹਾਂ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਤੇਰ੍ਹਵੇਂ ਜਥੇਦਾਰ ਮਹਾਂਪੁਰਖਾਂ ਦੇ ਬਚਨ ਸਨ, ਕਿਉਂਕਿ ਇਹ ਜਿਹੜੀ ਸਰਕਾਰ ਹੀ ਇਹ ਤੇ ਆਪ ਕਰਪਟ ਹੋਈ ਪਈ ਸੀ, ਆਪ ਇਹਨਾਂ ਦੇ ਖਾਤੇ ਨਹੀਂ ਡੱਕੇ ਜਾਂਦੇ ਤੇ ਇਹ ਦੇਸ਼ ਦੇ ਵਿੱਚੋਂ ਕਿਵੇਂ ਗਰੀਬੀ ਦੂਰ ਕਰਨਗੇ। ਤੇ ਸੰਤਾਂ ਨੂੰ ਕਿਹਾ ਹੈ ਕਿ ਮਹਾਰਾਜ ਗਰੀਬੀ ਬੜੀ ਆ, ਗਰੀਬੀ ਕਿਵੇਂ ਦੂਰ ਹੋਵੇਗੀ? ਤੇ ਮਹਾਰਾਜ ਕਿਰਪਾ ਕਰਦੇ ਸਨ। ਸੰਤ ਮਹਾਂਪੁਰਖਾਂ ਨੇ ਕਿਹਾ ਸੀ ਤੇ ਗਰੀਬੀ ਦੂਰ ਕੀਤੀ ਜਾਵੇ ਤੇ ਗਰੀਬੀ ਦਾ ਇੱਕੋ ਹੱਲ ਹੈ ਕਿ ਸਾਰੇ ਭਾਰਤ ਵਰਸ਼ ਨੂੰ ਅੰਮ੍ਰਿਤ ਛਕਾ ਦਿੱਤਾ ਜਾਵੇ, ਸਾਰੇ ਭਾਰਤ ਵਰਸ਼ ਅੰਮ੍ਰਿਤ ਛਕ ਲਵੇ, ਸਾਰੇ ਹੀ ਲੋਕ ਅੰਮ੍ਰਿਤ ਛਕ ਲੈਣ, ਅੰਮ੍ਰਿਤਧਾਰੀ ਹੋ ਜਾਣ ਤੇ ਨਿਤਨੇਮ ਕਰਨ। ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ, ਜਾਪ ਸਾਹਿਬ, ਤੁਐ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਦੇ ਸੰਪੂਰਨ ਜਾਪ ਕਰੇ, ਸ਼ਾਮ ਨੂੰ ਰਹਿਰਾਸ ਕਰੇ, ਰਾਤ ਨੂੰ ਸੌਣ ਲੱਗੇ ਸੋਹਲਾ ਸਾਹਿਬ ਜੀ ਦੀ ਬਾਣੀ ਦਾ ਜਾਪ ਕਰੇ। ਇਸ ਤਰ੍ਹਾਂ ਨਿਤਨੇਮ ਦੇ ਵਿੱਚ ਸਾਰੇ ਪ੍ਰਾਣੀ ਲੱਗ ਜਾਣ ਤੇ ਅਰਦਾਸ ਬੇਨਤੀ ਕਰਨ। ਤੇ ਮਹਾਰਾਜ ਕਹਿੰਦੇ ਕਿ ਦੇਸ਼ ਦੇ ਵਿੱਚੋਂ ਤੁਸੀਂ ਗਰੀਬੀ ਦੀ ਗੱਲ ਕਰਦੇ, ਕੋਈ ਗਰੀਬ ਬੰਦਾ ਲੱਭੇਗਾ ਨਹੀਂ ਕਿ ਇੰਨੀ ਸਤਿਗੁਰੂ ਕਿਰਪਾ ਕਰਦੇ ਹਨ, ਰਿੱਧੀਆਂ ਸਿੱਧੀਆਂ ਮਗਰ ਲਾ ਦਿੰਦੇ ਨੇ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਦਿੱਤੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ, ਜੋ ਹਰ ਹਿਰਦੇ ਸਦਾ ਵਸਾਏ। ਜਿਹੜਾ ਹਰੀ ਪਰਮੇਸ਼ਰ ਅਕਾਲ ਪੁਰਖ ਨੂੰ ਹਿਰਦੇ 'ਚ ਵਸਾ ਲੈਂਦਾ, ਉਸ ਦੇ ਬਚਨਾਂ ਨੂੰ ਬੋਲਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਗੁਰੂ ਸਾਹਿਬ ਦੀ ਸਿਫਤ ਕਰਦਾ ਹੈ, ਗੁਰ ਕੇ ਬਚਨ ਭਾਵ ਕਿ ਗੁਰੂਆਂ ਦੇ ਬਚਨ ਨੂੰ ਆਪਣੀ ਜੀਭ ਤੇ ਚੜਾਉਂਦਾ ਹੈ, ਆਪ ਬੋਲਦਾ, ਜਪਜੀ ਸਾਹਿਬ ਦਾ ਜਾਪ ਕਰਦਾ, ਮੂਲ ਮੰਤਰ ਦਾ ਜਾਪ ਕਰਦਾ। ਮਹਾਰਾਜ ਕਹਿੰਦੇ ਸਾਰੇ ਪਦਾਰਥਾਂ ਨੂੰ ਉਹ ਲੈ ਲੈਂਦਾ ਹੈ, ਭਾਵ ਕਿ ਸੁਖੀ ਵਸਦਾ ਹੈ। ਤੇ ਮਹਾਰਾਜ ਕਹਿੰਦੇ ਸੰਤ ਮਹਾਂਪੁਰਖ ਕਹਿੰਦੇ ਕਿ ਸਾਰੇ ਦੇਸ਼ ਚੋਂ ਗਰੀਬੀ ਦੀ ਜੜ੍ਹਾਂ ਹੀ ਖਤਮ ਹੋ ਜਾਣਗੀਆਂ ਕਿ ਗਰੀਬੀ ਵੀ ਦੇਸ਼ ਵਿੱਚ ਹੈਗੀ ਸੀ ਜੇ ਸਾਰੇ ਅੰਮ੍ਰਿਤਧਾਰੀ ਹੋ ਕੇ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗ ਜਾਣ ਤੇ ਭਾਵ ਕਿ ਬੰਦਗੀ ਕਰਨ, ਭਾਵ ਉਸ ਪਰਮੇਸ਼ਰ ਅਕਾਲ ਪੁਰਖ ਦੇ ਬਚਨਾਂ ਦੇ ਦੱਸੇ ਰਸਤੇ ਤੇ ਚੱਲਣ। ਇਸ ਤਰ੍ਹਾਂ ਸਤਿਗੁਰੂ ਕਹਿੰਦੇ ਸਾਰਿਆਂ ਦੀ ਗਰੀਬੀ, ਅੱਜ ਵੀ ਤੁਸੀਂ ਦੇਖਦੇ ਹੋ ਬੜੇ ਬੜੇ ਗਰੀਬ ਤੁਸੀਂ ਦੇਖੇ ਹੋਣਗੇ, ਬੜੇ ਬੜੇ ਕੰਗਾਲ ਲੋਕ ਦੇਖੇ ਹੋਣਗੇ ਜਿਹੜੇ ਕਦੀ ਝੁੱਗੀਆਂ ਦੇ ਵਿੱਚ ਵੀ ਵੱਸਦੇ ਸਨ, ਜਿਨ੍ਹਾਂ ਦੇ ਸਿਰਾਂ ਦੇ ਉੱਤੇ ਛੱਤ ਨਹੀਂ ਸੀ, ਜਿਨ੍ਹਾਂ ਦੇ ਸਿਰਾਂ ਦੇ ਉੱਤੇ ਬਾਲਿਆਂ ਵਾਲੇ ਘਰ ਸੀ। ਅੱਜ ਤੁਸੀਂ ਦੇਖਿਆ ਹੋਵੇਗਾ ਕਿ ਗੁਰਾਂ ਦੇ ਲੜ ਲੱਗੇ, ਗੁਰਾਂ ਦੀ ਬਾਣੀ ਨੂੰ ਬੋਲਿਆ, ਗੁਰਾਂ ਦੀ ਬਾਣੀ ਸੇਵਾ ਕੀਤੀ ਸਤਿਗੁਰਾਂ ਦੀ, ਤੇ ਅੱਜ ਸਤਿਗੁਰਾਂ ਨੇ ਉਹਨਾਂ ਦੇ ਉੱਤੇ ਇੰਨਾ ਰਹਿਮਤਾਂ ਬਖਸ਼ਿਸ਼ ਕੀਤੀਆਂ, ਉਹਨਾਂ ਦੇ ਖਜ਼ਾਨੇ ਭੰਡਾਰੇ ਭਰਪੂਰ ਕੀਤੇ। ਇਸੇ ਤਰ੍ਹਾਂ ਜੀ ਅਸੀਂ ਵੀ ਗੁਰਾਂ ਦੇ ਲੜ ਲੱਗਾਂਗੇ, ਗੁਰਾਂ ਦੀ ਸੇਵਾ ਕਰਾਂਗੇ ਤਾਂ ਮਹਾਰਾਜ ਕਹਿੰਦੇ ਕਿਸੇ ਵੀ ਗੱਲੋਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਓਏ ਦਾਤੇ ਦੁੱਖ ਕਾਟਨ ਹਾਰ, ਓਏ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ, ਜਿਨ੍ਹਾਂ ਨੂੰ ਗੁਰਾਂ ਨੇ ਆਪਣੇ ਪਿਆਰੇ ਪ੍ਰੇਮੀਆਂ ਬਣਾਇਆ ਹੈ, ਕੋਈ ਵੀ ਉਹ ਸੰਤ ਜਨ ਖੁਦ ਦਾਤੇ ਦਾਤਾਂ ਦੇਣ ਅਤੇ ਜੰਮਣ ਮਰਨ ਦੇ ਦੁੱਖ ਕੱਟਣ ਵਾਲੇ ਬਣ ਜਾਂਦੇ ਹਨ। ਜਾ ਕੈ ਸੰਗ ਤਰੈ ਸੰਸਾਰ, ਤੇ ਜਿਨ੍ਹਾਂ ਦੇ ਸੰਗ ਸਾਥ ਕਰਕੇ ਅਨੇਕਾਂ ਹੋਰ ਜੀਵ ਵੀ ਸੰਸਾਰ ਜਗਤ ਤੋਂ ਤਰੇ ਵੀ ਭਾਵ ਤਰ ਜਾਂਦੇ ਹਨ। ਜਨ ਕਾ ਸੇਵਕ ਸੋ ਵੱਡ ਭਾਗੀ, ਜਿਹੜਾ ਪਰਮੇਸ਼ਰ ਦਾ ਸੇਵਕ ਦਾਸ ਬਣਿਆ ਹੈ ਸੋ ਉਹ ਜਨ ਪੁਰਖ ਵੱਡ ਭਾਗੀ, ਵੱਡਿਆਂ ਭਾਗਾਂ ਵਾਲਾ ਹੈ। ਜਨ ਕੈ ਸੰਗ ਏਕ ਲਿਵ ਲਾਗੀ, ਕਿਉਂਕਿ ਉਸ ਦੀ ਵਾਹਿਗੁਰੂ ਜਨਾਂ ਦੇ ਪਿਆਰਿਆਂ ਸੰਗ ਨਾਲ ਮਿਲ ਕੇ ਇੱਕ ਵਾਹਿਗੁਰੂ ਨਾਲ ਲਿਵ ਬਿਰਤੀ ਲੱਗ ਜਾਂਦੀ ਹੈ। ਜਨ ਕੈ ਸੰਗ ਏਕ ਲਿਵ ਲਾਗੀ, ਹਰੀ ਜਨਾਂ ਦੇ ਨਾਲ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਸਿਮਰਨ ਕਰਕੇ ਜਿਹੜਾ ਜਨ ਦੇ ਨਾਲ ਭਾਵ ਕਿ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਨ ਵਾਲਾ ਜਨ ਹੈ। ਜਨ ਕੇ ਸੰਗ, ਜਿਹੜਾ ਪ੍ਰਭੂ ਪਰਮੇਸ਼ਰ ਦੀ ਬੰਦਗੀ ਕਰਦਾ, ਜੇ ਉਹਦੇ ਉਹਦੇ ਸੰਗ ਵੀ ਕਰਾਂਗੇ, ਉਸ ਦੀ ਸੰਗਤ ਕਰਾਂਗੇ, ਤੇ ਭਾਵ ਕਿ ਜਿਵੇਂ ਸੰਤ ਮਹਾਂਪੁਰਖ ਨੇ ਜਿਹੜੇ ਪੂਰੇ ਪਹੁੰਚੇ ਹੋਏ ਨੇ, ਭਾਵ ਗੁਰਸਿੱਖ ਨੇ, ਭਾਵ ਬੰਦਗੀ ਕਰਦੇ ਨੇ, ਮਹਾਰਾਜ ਕਿਤੇ ਉਹਨਾਂ ਦੀ ਸੰਗਤ ਵੀ ਕੀਤੀ ਜਾਵੇ ਨਾ, ਉਹਨਾਂ ਦਾ ਸੰਗ ਕੀਤਾ ਜਾਵੇ। ਜਿਵੇਂ ਆਪਾਂ ਗੁਰਦਾਸ ਦੇ ਵਿੱਚ ਰੋਜ਼ ਬੋਲਦੇ ਹਾਂ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ। ਮਹਾਰਾਜ ਨੂੰ ਕਹੀਦਾ ਨਾ, ਜਿਨ੍ਹਾਂ ਨੂੰ ਮਿਲਿਆ ਤੇਰਾ ਨਾਮ ਚਿੱਤ ਆਵੇ, ਤੇ ਜਿਨ੍ਹਾਂ ਨੂੰ ਮਿਲਾਂਗੇ ਭਾਵ ਕਿ ਅਸੀਂ ਮਿਲਾਂਗੇ ਮੂਰਖ ਬੰਦੇ ਨੂੰ ਤੇ ਉਹਨੇ ਮੂਰਖ ਵਾਲੀਆਂ ਗੱਲਾਂ ਕਰਨੀਆਂ। ਤੇ ਜਿਹੜਾ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਦਾ, ਜਿਹੜਾ ਇਤਿਹਾਸ ਤੋਂ ਜਾਣੂ ਆ, ਜਿਹੜਾ ਆਪ ਕਥਾ ਵਿਚਾਰ ਕਰਦਾ ਆ, ਜੇ ਸੁਣਦਾ ਆ, ਜੇ ਇਹਦਾ ਜੀਵਨ ਚੰਗਾ, ਜੇ ਉਸ ਦਾ ਸੰਗ ਕਰਾਂਗੇ, ਉਸ ਦੀ ਸੰਗਤ ਕਰਾਂਗੇ, ਤੇ ਮਹਾਰਾਜ ਕਹਿੰਦੇ ਏਕ ਲਿਵ ਲਾਗੀ, ਭਾਵ ਕਿ ਫਿਰ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਇੱਕ ਲਿਵ ਲੱਗ ਜਾਂਦੀ ਆ, ਤੇ ਇਹੋ ਲਿਵ ਨਹੀਂ ਲੱਗਦੀ। ਬਸ ਦੁਨਿਆਵੀ ਪਦਾਰਥਾਂ ਵਿੱਚ ਤੇ ਸਾਡੇ ਸਾਰੇ ਲੋਕਾਂ ਦੀਆਂ ਅਸੀਂ ਕੁਕਰਮ ਕੁਕਰਮੀ ਕਲਯੁੱਗੀ ਜੀਵਾਂ ਦੀਆਂ ਸਾਰੇ ਪਾਸੇ ਲਿਵ ਲੱਗੀਆਂ ਦਵਾਨੇ ਆ ਦੁਨਿਆਵੀ ਪਦਾਰਥਾਂ 'ਚ, ਪਰ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨਾਲ ਲਿਵ ਲਾਉਣੀ ਬੜੀ ਔਖੀ ਆ। ਤੇ ਮਹਾਰਾਜ ਕਹਿੰਦੇ ਕੋਈ ਐਸਾ ਸੰਤ ਵਡਭਾਗੀ ਮਿਲ ਜਾਵੇ, ਐਸਾ ਜਨ ਵਡਭਾਗੀ ਮਿਲ ਜਾਵੇ ਜਿਹਦਾ ਸੰਗ ਕਰਨ ਦੇ ਨਾਲ, ਸੰਗਤ ਕਰਨ ਦੇ ਨਾਲ ਜੇ ਕੀਤੀ ਵੀ ਜਾਵੇ ਤੇ ਇੱਕ ਲਿਵ ਲੱਗੀ, ਉਹ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨਾਲ ਫਿਰ ਇੱਕ ਵਾਹਿਗੁਰੂ ਦੇ ਨਾਲ ਬਿਰਤੀ ਲੱਗ ਜਾਂਦੀ ਹੈ। ਗੁਣ ਗੋਬਿੰਦ ਕੀਰਤਨ ਜਨ ਗਾਵੈ। ਗੋਬਿੰਦ ਕਈ ਥਾਂ ਟਿੱਪੀ ਲਾ ਕੇ ਗੋਬਿੰਦ ਵੀ ਆਉਂਦਾ ਆ, ਇੱਥੇ ਗੋਬਿੰਦ ਆ, ਭਾਵ ਕਿ ਗੋ ਪ੍ਰਿਥ ਪ੍ਰਿਥਵੀ ਭਾਵ ਕਿ ਸ੍ਰਿਸ਼ਟੀ, ਬਿੱਦ ਤੇ ਵੀ ਰੱਖਿਆ ਕਰਨ ਵਾਲਾ, ਉਹ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਜੇ ਕੋਈ ਗੁਣ ਗਾਵੇ, ਕੀਰਤਨ ਗਾਵੇ, ਤਾਂ ਮਹਾਰਾਜ ਕਹਿੰਦੇ ਹਨ ਤੇ ਉਹ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਸੰਤ ਜਨਾਂ ਨਾਲ ਮਿਲ ਕੇ ਕੀਰਤਨ ਜਸ ਗਾਵੇ ਗਾਉਂਦਾ ਹੈ। ਤੇ ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਗੁਰਾਂ ਦੀ ਕਿ ਗੁਰ ਪ੍ਰਸਾਦ ਨਾਨਕ ਫਲ ਪਾਵੈ, ਤੇ ਗੁਰਾਂ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹ ਸਤਿਗੁਰੂ ਫਲ ਫਲ ਨਾਨਕ ਫਲ ਪਾਵੇ, ਫਲ ਭਾਵ ਕਿ ਵਾਹਿਗੁਰੂ ਦੀ ਪ੍ਰਾਪਤੀ ਦਾ ਫਲ ਪਾ ਲੈਂਦਾ ਹੈ। ਉਹ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨਾਲ ਮਿਲ ਜਾਂਦਾ ਆ। ਜੇ ਤੁਸ ਤੋਂ ਉਪਜੀ ਹੀ ਉਹਦੇ ਨਾਲ ਹੀ ਸਮਾ ਜਾਂਦੀ ਆ, ਜਿਸ ਤੋਂ ਜਨਮ ਲਿਆ ਸੀ, ਜਿਸ ਦੀ ਆਗਿਆ ਨਾਲ ਆਇਆ ਸੀ, ਉਹਦੇ ਵਿੱਚ ਹੀ ਫਿਰ ਜਾ ਕੇ ਸਮਾ ਜਾਂਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਜਾ ਕੇ ਵਿਰਾਜਦਾ ਹੈ, ਭਾਵ ਕਿ ਸੱਚਖੰਡ 'ਚ ਜਾਂਦਾ ਹੈ, ਭਾਵ ਸਤਿਗੁਰਾਂ ਦੇ ਵਿੱਚ ਹੀ ਸਮਾ ਜਾਂਦਾ ਆ। ਜੇ ਗੁਰੂ ਗੋਬਿੰਦ ਗੋਬਿੰਦ ਵੀ ਸ੍ਰਿਸ਼ਟੀ ਵੇਦ ਰੱਖਿਆ ਕਰਨ ਵਾਲੇ ਉਸ ਅਕਾਲ ਪੁਰਖ ਦੇ ਪਰਮੇਸ਼ਰ ਦੇ ਜੇ ਗੁਣ ਗਾਵੇ, ਕੀਰਤਨ ਗਾਵੇ, ਸਤ ਸੰਗ ਦੀਆਂ ਘੜੀਆਂ ਪ੍ਰਾਪਤ ਕਰੇ, ਤੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਵਾਹਿਗੁਰੂ ਦਾ ਵਾਹਿਗੁਰੂ ਦੀ ਪ੍ਰਾਪਤੀ ਦਾ ਫਲ ਪਾਉਣਾ ਕਰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਮੂਹ ਸੰਗਤਾਂ ਨੇ ਸੋਲ੍ਹਵੀਂ ਅਸ਼ਟਪਦੀ ਸੰਪੂਰਨ ਕਥਾ ਸਰਵਣ ਕੀਤੀ ਆ। ਅੱਗੇ ਕੱਲ ਨੂੰ ਸੋਲ੍ਹਵੀਂ ਅਸ਼ਟਪਦੀ ਦੀ ਸੰਪੂਰਨ, ਭਾਵ ਕਿ ਅੱਠਵੀਂ ਪੌੜੀ ਸੀ, ਅੱਠਵਾਂ ਪਦਾ ਸੀ, ਇਸ ਦੀ ਸੋਲ੍ਹਵੀਂ ਅਸ਼ਟਪਦੀਆਂ ਤੱਕ, ਸੋਲਾਂ ਅਸ਼ਟਪਦੀਆਂ ਤੱਕ ਆਪ ਸਮੂਹ ਸੰਗਤਾਂ ਨੇ ਕਥਾ ਵਿਚਾਰ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਕੱਲ ਨੂੰ ਸਤਾਰਵੀਂ ਅਸ਼ਟਪਦੀ ਸ਼ੁਰੂ ਹੋਵੇਗੀ। ਪੌੜੀ ਦਰ ਪੌੜੀ ਕਰਕੇ ਇੱਕ ਇੱਕ ਪਦਾ ਕਰਕੇ ਸਮੂਹ ਸੰਗਤਾਂ ਨੇ ਕਥਾ ਵਿਚਾਰ ਸਰਵਣ ਕਰਦੇ ਜਾਣਾ ਹੈ ਜੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।